ਅਕਾਲ ਜੀ ਸਾਰਿਆਂ ਨੂੰ। ਮੈਂ ਜਸਵਿੰਦਰ ਕੌਰ ਮੁੱਲਾਂਪੁਰ ਤੋਂ। ਅਸੀਂ ਪਾਰਲਰ ਦਾ ਕੋਰਸ, ਜੋ ਲੱਖਾਂ ਦਾ ਕੋਰਸ, ਅਸੀਂ ਇੱਥੇ ਫ੍ਰੀ ਵਿੱਚ ਸਿੱਖ ਰਹੇ ਹਾਂ। ਸਾਡੀ ਸਾਰਿਆਂ ਦੀ ਇਹੀ ਅਪੀਲ ਹੈ ਕਿ ਬੁੱਢਾ ਦਲ ਸਾਫ਼ ਕੀਤਾ ਜਾਵੇ, ਕਿਉਂਕਿ ਬਠਿੰਡੇ ਦੇ ਹਸਪਤਾਲ ਵਿੱਚ ਛੇ ਸਾਲ ਦੇ ਬੱਚੇ ਵੀ ਕੈਂਸਰ ਦੀ ਬਿਮਾਰੀ ਤੋਂ ਪੀੜਤ ਸਾਹਮਣੇ ਆਏ ਹਨ। ਸਾਡੇ ਸਤਿਕਾਰਯੋਗ ਸਰ ਟੀਟੂ ਬਾਣੀਆ ਜੀ, ਉਹਨਾਂ ਦੀ ਵੀ ਇਹੀ ਅਪੀਲ ਹੈ ਕਿ ਬੁੱਢਾ ਦਲ ਸਾਫ਼ ਕੀਤਾ ਜਾਵੇ, ਸਾਨੂੰ ਕੈਂਸਰ ਦੀਆਂ ਬਿਮਾਰੀਆਂ ਤੋਂ ਬਚਾਇਆ ਜਾਵੇ।
ਮੈਂ ਲਵਪ੍ਰੀਤ ਕੌਰ, ਪਿੰਡ ਐਤੀਆਣੇ ਤੋਂ। ਮੈਂ ਇੱਥੇ ਪਾਰਲਰ ਦਾ ਸਿੱਖ ਰਹੀ ਹਾਂ। ਬਾਜ਼ਾਰ ਦੇ ਨਾਲੋਂ ਬਾਜ਼ਾਰ ਵਿੱਚ ਲੱਖਾਂ ਵਾਂਗ ਸਿਖਾਉਂਦੇ ਆ ਅਤੇ ਇੱਥੇ ਫ੍ਰੀ ਦੇ ਵਿੱਚ। ਅਤੇ ਅੱਜ ਇੱਥੇ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਵਾ ਅਤੇ ਤੀਆਂ ਦੇ ਨਾਲ ਨਾਲ ਅਸੀਂ ਇਹ ਵੀ ਦੱਸਾਂਗੇ ਕਿ ਜਿਹੜੇ ਨਸ਼ੇ ਆ, ਉਹ ਕੁਝ ਜ਼ਿਆਦਾ ਹੀ ਵੱਧ ਰਹੇ ਨੇਗੇ ਅਤੇ ਨਸ਼ੇ ਮੁੰਡੇ ਨਹੀਂ ਕਰ ਰਹੇ, ਸਗੋਂ ਨਾਲ ਨਾਲ ਕੁੜੀਆਂ ਵੀ ਕਰ ਰਹੀਆਂ ਨੇ। ਅਤੇ ਸਾਡੇ ਇੱਥੋਂ ਦੇ ਸਰ ਟੀਟੂ ਬਾਣੀਆ ਇਹਨਾਂ ਦੇ ਇਹਨਾਂ ਨਸ਼ਿਆਂ ਖਿਲਾਫ ਪੂਰੇ ਲੜ ਰਹੇ ਨੇਗੇ ਅਤੇ ਸਾਨੂੰ ਵੀ ਉਹਨਾਂ ਦੇ ਨਾਲ ਲੜਨਾ ਵਾ। ਅਤੇ ਸਰਕਾਰ ਨੂੰ ਇਹ ਬੇਨਤੀ ਆ ਕਿ ਨਸ਼ੇ ਰੋਕੇ ਜਾਣ ਅਤੇ ਜਿਹੜਾ ਨਸ਼ੇ ਆ, ਉਹਨਾਂ ਨੇ ਘਰ ਕਿਸੇ ਦਾ ਵਸਣ ਨਹੀਂ ਦਿੱਤਾ, ਸਗੋਂ ਉਜਾੜੇ ਹੀ ਨੇਗੇ। ਅਤੇ ਸਰਕਾਰ ਨੂੰ ਬੇਨਤੀ ਆ ਵੀ ਨਸ਼ੇ ਖਤਮ ਕੀਤੇ ਜਾਣ ਅਤੇ ਫਿਰ ਹੀ ਖੁਸ਼ਹਾਲ ਜੀਵਨ ਬਤੀਤ ਹੋਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆਰਤੀ ਹੈ। ਮੈਂ ਸ਼੍ਰੀ ਕ੍ਰਾਂਤੀ ਮੁਨੀ ਟ੍ਰੇਨਿੰਗ ਸੈਂਟਰ ਦੀ ਵਿਦਿਆਰਥਣ ਹਾਂ, ਜਿਸ ਦੇ ਸੰਚਾਲਕ ਸ਼੍ਰੀ ਜੈ ਪ੍ਰਕਾਸ਼ ਜੈਨ ਉਰਫ ਟੀਟੂ ਬਾਣੀਆ ਜੀ ਹਨ। ਮੈਂ ਪਹਿਲਾਂ ਇੱਥੇ ਪਾਰਲਰ ਦਾ ਕੋਰਸ ਸਿੱਖਿਆ ਹੈ ਅਤੇ ਹੁਣ ਮੈਂ ਸਿਲਾਈ ਦਾ ਕੋਰਸ ਸਿੱਖ ਰਹੀ ਹਾਂ। ਮੈਂ ਤੁਹਾਨੂੰ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਸਾਨੂੰ ਵਾਤਾਵਰਨ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਾਣੀ ਦਾ ਪੱਧਰ ਹੁਣ ਨੀਚੇ ਤੋਂ ਨੀਚੇ ਹੀ ਜਾ ਰਿਹਾ ਹੈ, ਇਸ ਲਈ ਸਾਨੂੰ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਹੈ ਅਤੇ ਸਾਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਹਨ, ਜਿਸ ਨਾਲ ਪ੍ਰਦੂਸ਼ਣ ਘੱਟ ਸਕੇ।
ਟੀਟੂ ਵਾਲੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਮਨਾਇਆ ਵਾ ਤੇ ਮੈਨੂੰ ਬੜਾ ਮਨ ਖੁਸ਼ ਹੋਇਆ ਵੀ ਜਦੋਂ ਸ੍ਰੀ ਕ੍ਰਾਂਤੀ ਮੁਨੀ ਟ੍ਰੇਨਿੰਗ ਸੈਂਟਰ ਦੇ ਬੱਚੇ ਕਹਿੰਦੇ ਅਸੀਂ ਤੀਆਂ ਦਾ ਪ੍ਰੋਗਰਾਮ ਮਨਾਉਣਾ ਵਾ, ਚਲੋ ਮੈਂ ਕਿਹਾ ਮਨਾ ਲਊਗਾ। ਤੇ ਜਦੋਂ ਦੇਖਿਆ ਇਹਨਾਂ ਨੇ ਚਾਰਟ ਲਾਏ ਹੋਏ ਆ ਇੱਥੇ ਤੇ ਆਹ ਦੇਖੋ ਜੀ, ਇਹਨਾਂ ਨੇ ਕਿੰਨਾ ਵਧੀਆ ਲਿਖਿਆ ਹੋਇਆ, ਦੇਖੋ, ਬੁੱਢਾ ਨਾਲਾ ਸਾਫ਼ ਕਰੋ ਤੇ ਸਾਨੂੰ ਕੈਂਸਰ ਤੋਂ ਬਚਾਓ, ਕਿਉਂਕਿ ਇਹਨਾਂ ਬੱਚਿਆਂ ਨੂੰ ਵੀ ਪਤਾ ਵਾ ਵੀ ਕੈਂਸਰ ਹਸਪਤਾਲ ਜਿਹੜਾ ਹੈਗਾ ਵਾ, ਉੱਥੇ ਛੇ ਸਾਲ ਦੇ ਜਵਾਕ ਵੀ ਕੈਂਸਰ ਦੇ ਪੀੜਤ ਹਨ। ਪਰ ਸਾਡੀ ਸਰਕਾਰਾਂ ਸਿਆਸਤ ਕਰਦੀਆਂ ਨੇ, ਕਿਉਂਕਿ ਬਿਮਾਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਇਹਨਾਂ ਦੇਖੋ ਹੋਰਡਿੰਗ ਇਹਨਾਂ ਨੇ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਦੇਖੋ, ਜਿਹੜੇ ਨਸ਼ੇ ਹੈਗੇ ਆ, ਉਹ ਨਸ਼ਿਆਂ ਦੇ ਖਿਲਾਫ ਵੀ ਇਹਨਾਂ ਨੇ ਇੱਕ ਮੁਹਿੰਮ ਇੱਥੇ ਅੱਜ ਸੰਦੇਸ਼ ਦਿੱਤਾ ਵਾ ਵੀ ਜਿਹੜੇ ਨਸ਼ੇ ਹੈਗੇ ਆ, ਚਿੱਟਾ ਨਸ਼ਾ ਤੇ ਮੈਡੀਕਲ ਨਸ਼ੇ ਆ ਲੋਕਾਂ ਨੂੰ ਬਰਬਾਦ ਕਰ ਰਹੇ ਨੇ ਕਿਨਾ, ਤੇ ਵੀ ਇਹਨਾਂ ਤੋਂ ਰੋਕਥਾਮ ਹੋਣੀ ਚਾਹੀਦੀ ਆ, ਕਿਉਂਕਿ ਬੱਚਿਆਂ ਨੂੰ ਜਿਵੇਂ ਦੱਸਿਆ ਹੀ ਆ ਵੀ ਮੁੰਡੇ ਨਹੀਂ, ਕੁੜੀਆਂ ਵੀ ਹੁਣ ਤਾਂ ਨਸ਼ੇ ਕਰਨ ਲੱਗ ਗਈਆਂ ਨੇ। ਆਪਾਂ ਰੋਜ਼ ਹੀ ਸੋਸ਼ਲ ਮੀਡੀਆ ਤੇ ਦੇਖਦੇ ਆ। ਫਿਰ ਇਹਨਾਂ ਨੇ ਆਹ ਦੇਖੋ ਜੀ ਕਿੰਨਾ ਵਧੀਆ ਇੱਥੇ ਇਹਨਾਂ ਨੇ ਕੀਤਾ ਵਾ। ਆਹ ਦੇਖੋ, ਕਹਿੰਦੇ ਦਰਖਤ ਲਾਓ। ਸਾਡੀਆਂ ਸਰਕਾਰਾਂ ਦਰਖਤ ਪੱਟਦੀਆਂ ਹੀ ਰਹੀਆਂ ਨੇ।
ਦਰਖਤ ਪੱਟ ਪੱਟ ਕੇ ਨਾਲ ਕਲੋਨੀਆਂ ਬਣਦੀਆਂ ਨੇ, ਉਹ 'ਚ ਦਰਖਤ ਨਹੀਂ ਲਾਉਂਦੇ। ਇਹ ਕਹਿੰਦੇ ਪਾਣੀ ਵੀ ਬਚਾਉਣਾ ਵਾ, ਕਿਉਂਕਿ ਪਾਣੀ ਆਪਾਂ ਨਜਾਇਜ਼ ਘਰਾਂ ਦੇ ਵਿੱਚ ਵਰਤੋਂ ਹੁੰਦੀ, ਸਾਡੇ ਵੀ ਹੋ ਜਾਂਦੀ ਆ। ਕਈ ਵਾਰ ਗੁੱਸਾ ਕਿਸੇ ਦਾ ਕਿਸੇ ਤੇ ਆ, ਬਾਲਟੀ ਦੇ ਬਾਲਟੀ ਆਪਾਂ ਡੋਲੀ ਜਾਂਦੇ ਹਾਂ। ਨਹਾਉਣ ਲੱਗੇ ਵੀ ਆਪਾਂ ਛੇ ਛੇ ਬਾਲਟੀਆਂ ਨਾਲ ਯੂਜ਼ ਕਰਦੇ ਹਾਂ। ਵੀ ਸਾਨੂੰ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਆ, ਕਿਉਂਕਿ ਪਾਣੀ ਹਮੇ ਥੱਲੇ ਆ ਗਿਆ। ਪਹਿਲਾਂ ਨਲਕੇ ਲੱਗੇ ਹੁੰਦੇ ਸੀਗੇ ਅਤੇ ਅੱਜ ਕੱਲ੍ਹ ਬੋਰਾਂ ਨਾਲ ਪਾਣੀ ਕੱਢ ਰਹੇ। ਸਾਡੇ ਯਾਨੀ ਆਹ ਜੀਵਨ ਦੀਆਂ ਮੁੱਢਲੀ ਲੋ- ਲੋੜਾਂ ਨੇ ਕਿਰਾ। ਬਾਕੀ ਮੈਂ ਬੱਚਿਆਂ ਨੂੰ, ਆ ਦੇਖੋ ਕਿਊਟ ਕਿਊਟ ਬੱਚੇ ਨੇ ਅੱਜ, ਅਤੇ ਬੜਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ ਇਹਨਾਂ ਦਾ, ਯਾਨੀ ਕਹਿਣ ਦਾ ਭਾਵ ਬੜੇ ਯਾਨੀ ਇਹਨਾਂ ਦਾ ਮੈਂ ਰਿਣੀ ਆ, ਕਿਉਂਕਿ ਇਹ ਸੰਦੇਸ਼ ਅਸੀਂ ਦੇ ਰਹੇ ਹਾਂ। ਚਲੋ ਜਿਹੜੇ ਬਦ ਦਿਮਾਗ ਹੁੰਦੇ ਉਹਨਾਂ ਦੇ ਖਾਨੇ 'ਚ ਤਾਂ ਗੱਲ ਪੈਂਦੀ ਨਹੀਂ ਗਾ। ਜਿਹੜੇ ਹੈਗੇ ਦਿਮਾਗੀ ਬੰਦੇ ਹੈਗੇ, ਉਹਨਾਂ ਦੇ ਖਾਨੇ ਵਿੱਚ ਗੱਲ ਪਊਗੀ ਕਿ ਉਹ ਪਾਣੀ ਦੀ ਘੱਟ ਵਰਤੋਂ ਕਰਨਗੇ। ਬਾਹਰ ਨਹੀਂ ਕਹਿੰਦਾ। Thank you.